iPhone ਖਰੀਦਣ ਵਾਲਿਆਂ ਦੇ ਲਈ ਖੁਸ਼ਖਬਰੀ, iPhone ਦੀ ਲੱਗੀ ਭਾਰੀ ਸੇਲ, ਪੰਤਾਲੀ ਹਜ਼ਾਰ ਤੋਂ ਵੀ ਸਸਤਾ ਮਿਲੇਗਾ iPhone। ਜਿਹੜੇ ਲੋਕ iPhone ਖਰੀਦਣਾ ਚਾਹੁੰਦੇ ਨੇ ਜਾਂ ਫਿਰ ਪਲੈਨਿੰਗ ਬਣਾ ਰਹੇ ਨੇ, ਤਾਂ ਉਹਨਾਂ ਦੇ ਲਈ ਇੱਕ ਖਾਸ ਖਬਰ ਹੈ। ਦਰਅਸਲ iPhone ਦੀ ਹੁਣ ਭਾਰੀ ਸੇਲ ਲੱਗਣ ਵਾਲੀ ਹੈ, ਜਿਸ ਕਰਕੇ iPhone ਪੰਤਾਲੀ ਹਜ਼ਾਰ ਤੋਂ ਵੀ ਘੱਟ ਰੇਟ ਦੇ ਵਿੱਚ ਤੁਹਾਨੂੰ ਮਿਲ ਸਕਦਾ ਹੈ। ਤੇ ਖਾਸ ਅਪਡੇਟ ਤੁਹਾਡੇ ਲਈ ਹੈ। ਦੱਸ ਦਈਏ ਕਿ ਜਿਹੜੇ ਲੋਕ ਨਵਾਂ iPhone ਖਰੀਦਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਲਈ ਇੱਕ ਵਧੀਆ ਮੌਕਾ ਹੈਗਾ। iPhone ਪੰਦਰਾਂ ਨੂੰ ਦੱਸ ਦਈਏ ਕਿ iPhone ਪੰਦਰਾਂ ਜਿਹੜਾ ਹੈਗਾ, ਉਹ ਤੇਈ ਸਤੰਬਰ ਤੋਂ ਸ਼ੁਰੂ ਹੋਣ ਵਾਲੀ Amazon Great Indian Festival Sale ਦੇ ਦੌਰਾਨ ਭਾਰੀ ਛੋਟ ਮਿਲਣ ਦੀ ਉਮੀਦ ਹੈ। ਲਗਭਗ ਅੱਸੀ ਹਜ਼ਾਰ ਦੀ ਕੀਮਤ ਦੇ ਉੱਤੇ ਲਾਂਚ ਕੀਤਾ ਗਿਆ ਹੈ। ਇਹ iPhone sale ਦੇ ਦੌਰਾਨ ਸਿਰਫ ਤੁਹਾਨੂੰ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਏਗਾ। ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਫੋਨ ਦੇ ਉੱਤੇ ਉਪਲਬਧ ਵਿਸ਼ੇਸ਼ਤਾਵਾਂ ਅਤੇ ਡੀਲਸ ਦੇ ਬਾਰੇ ਵਿਸਥਾਰ ਦੇ ਵਿੱਚ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਲਾਂਚ ਕੀਤੇ ਗਏ iPhone ਪੰਦਰਾਂ ਦੇ ਵਿੱਚ ਛੇ ਪੁਆਇੰਟ ਇੱਕ ਇੰਚ ਜੋ ਕਿ ਡਿਸਪਲੇ, ਇਹ ਐਪਲ ਦੇ ਜੋ ਕਿ A ਸੋਲਾਂ ਬਾਇਓਨਿਕ ਪ੍ਰੋਸੈਸ ਦੇ ਨਾਲ ਜੋ ਕਿ ਲੈਸ ਕੀਤਾ ਗਿਆ ਹੈਗਾ ਤੇ ਛੇ ਜੀ ਬੀ RAM ਦੇ ਨਾਲ ਆਉਂਦਾ ਹੈ। ਇਸ ਦੇ ਵਿੱਚ ਪਿਛਲੇ ਪਾਸੇ ਜੋ ਕਿ ਜੋ ਕਿ ਦੱਸਦੀ ਹੈ ਕਿ ਅਠਤਾਲੀ M P plus ਬਾਰਾਂ M P dual camera setup ਅਤੇ ਸਾਹਮਣੇ ਬਾਰਾਂ M P ਲੈਂਸ ਹੈ। ਤਾਂ ਧੂੜ ਅਤੇ ਵਾਟਰ ਪ੍ਰੋਟੈਕਸ਼ਨ ਦੇ ਲਈ ਵੀ ਇਸ ਨੂੰ ਦੱਸਦੇ ਕਿ ਇਸ ਨੂੰ I P ਅਠਾਹਠ ਜੋ ਕਿ ਰੇਟਿੰਗ ਮਿਲੀ ਹੈ ਤੇ iOS ਸਤਾਰਾਂ ਦੇ ਉੱਤੇ ਆਧਾਰਿਤ ਹੈ ਤੇ ਇਹ ਫੋਨ ਦੱਸਦੇ ਕਿ iOS ਛੱਬੀ ਅਪਡੇਟ ਦੇ ਲਈ ਵੀ ਯੋਗ ਹੈ ਅਤੇ ਵਾਇਰਲੈਸ ਚਾਰਜਿੰਗ ਨੂੰ ਵੀ ਸਪੋਰਟ ਕਰਦਾ ਹੈਗਾ। ਹੁਣ ਗੱਲ ਕਰਦੇ ਹਾਂ ਵੀ ਇਹ ਆਖਿਰ ਡੀਲ ਕਿਉਂ ਮਿਲ ਰਹੀ ਹੈ, ਫੋਨ ਦੇ ਉੱਤੇ ਮਿਲਣ ਵਾਲੀ ਇਹ ਡੀਲ ਆਖਿਰ ਹੈ ਕੀ? ਤਾਂ ਇਹ ਫੋਨ ਸ਼ੁਰੂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅੱਸੀ ਹਜ਼ਾਰ ਦੀ ਕੀਮਤ ਦੇ ਉੱਤੇ ਲਾਂਚ ਕੀਤਾ ਗਿਆ ਸੀਗਾ। ਇੱਕ ਸਾਲ ਬਾਅਦ ਇਸ ਦੀ ਕੀਮਤ ਜਿਹੜੀ ਕਿ ਸੱਤਰ ਹਜ਼ਾਰ ਦੇ ਕਰੀਬ ਸੀਗੀ, ਤਾਂ ਹੁਣ ਇਹ Amazon ਦੇ ਉੱਤੇ ਸੱਠ ਹਜ਼ਾਰ ਦੇ ਕਰੀਬ ਸੂਚੀਬੱਧ ਹੈ। ਤਾਂ ਇਸ iPhone ਨੂੰ ਵਿਕਰੀ ਸ਼ੁਰੂ ਹੋਣ ਤੋਂ ਪਹਿਲਾਂ ਚੌਦਾਂ ਪ੍ਰਤੀਸ਼ਤ ਦੀ ਛੋਟ ਮਿਲ ਰਹੀ ਹੈ। ਤੇਈ ਸਤੰਬਰ ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਕਰੀ ਸ਼ੁਰੂ ਹੋਣ ਤੋਂ ਬਾਅਦ ਇਹ ਸਿਰਫ ਪੰਤਾਲੀ ਹਜ਼ਾਰ ਦੋ ਸੌ ਉਹਨਾਂ ਜੋ ਕਿ ਉਣੰਜਾ ਦੇ ਵਿੱਚ ਉਪਲਬਧ ਹੋਵੇਗਾ। ਇਸ ਪ੍ਰਭਾਵਸ਼ਾਲੀ ਛੋਟ ਦੇ ਨਾਲ ਗ੍ਰਾਹਕ ਐਕਸਚੇਂਜ ਬੋਨਸ ਦਾ ਵੀ ਲਾਭ ਲੈ ਸਕਣਗੇ ਤੇ ਉਹ ਇਸ ਨਵੇਂ ਮਾਡਲ ਦੇ ਉੱਤੇ ਕਾਫੀ ਛੋਟ ਦੇ ਲਈ ਆਪਣੇ ਪੁਰਾਣੇ ਫੋਨ ਨੂੰ ਵੀ ਐਕਸਚੇਂਜ ਕਰਨ ਦੇ ਯੋਗ ਹੋ ਸਕਦੇ ਨੇ। ਯਾਨੀ ਕਿ ਜੇਕਰ ਤੁਸੀਂ ਆਪਣਾ ਫੋਨ ਐਕਸਚੇਂਜ ਕਰਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਇਸ ਸੇਲ ਦੇ ਦੌਰਾਨ iPhone ਪੰਦਰਾਂ ਤੋਂ ਇਲਾਵਾ ਕਈ ਹੋਰ ਸਮਾਰਟਫੋਨ ਵੀ ਕਾਫੀ ਛੋਟ ਦੇ ਉੱਤੇ ਉਪਲਬਧ ਨੇ। ਸੂਤਰਾਂ ਦੇ ਹਵਾਲੇ ਤੋਂ ਜੋ ਰਿਪੋਰਟ ਸਾਹਮਣੇ ਆਈ ਹੈ, ਉਸ ਦੇ ਅਨੁਸਾਰ Samsung Galaxy S ਚੌਵੀ Ultra sale ਦੇ ਦੌਰਾਨ ਅੱਸੀ ਹਜ਼ਾਰ ਤੋਂ ਘੱਟ ਕੀਮਤ ਦੇ ਉੱਤੇ ਉਪਲਬਧ ਹੋਵੇਗਾ। ਇਸ ਤੋਂ ਇਲਾਵਾ ਗ੍ਰਾਹਕ OnePlus ਤੇਰਾਂ ਅਤੇ OnePlus thirteen S ਨੂੰ ਕਿਫਾਇਤੀ ਕੀਮਤਾਂ ਦੇ ਉੱਤੇ ਖਰੀਦ ਸਕਣਗੇ। ਤਾਂ ਜਿਹੜੇ ਲੋਕ iPhone ਖਰੀਦਣਾ ਚਾਹੁੰਦੇ ਨੇ, ਇਹ ਖਬਰ ਖਾਸ ਉਹਨਾਂ ਦੇ ਲਈ ਹੈ, ਕਿਉਂਕਿ Amazon ਦੇ ਉੱਤੇ ਜਿਹੜੀ ਕਿ ਭਾਰੀ ਸੇਲ ਲੱਗਣ ਵਾਲੀ ਹੈ, ਉਸ ਦੇ ਉੱਤੇ iPhone ਦੀ ਕੀਮਤ ਨੂੰ ਭਾਰੀ ਛੋਟ ਦਿੱਤੀ ਜਾ ਰਹੀ ਹੈ ਤੇਈ ਸਤੰਬਰ ਦੇ ਵਿੱਚ। ਤੁਹਾਨੂੰ ਦੱਸ ਦਈਏ, ਤੇਈ ਸਤੰਬਰ ਯਾਨੀ ਕਿ ਆਉਣ ਵਾਲੀ ਤਰੀਕ ਨੂੰ ਇਹ iPhone ਤੁਸੀਂ ਖਰੀਦ ਸਕਦੇ ਹੋ ਸਿਰਫ ਔਰ ਸਿਰਫ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ।